ਹਾਂਜੀ ਭਾਊ ਜੀ, ਕੀ ਨਾਂ ਤੁਹਾਡਾ?
ਹੀਰਾ ਸਿੰਘ ਜੀ।
ਇਹ ਪਰਿਵਾਰ ਤੁਹਾਡਾ ਕੀ ਲੱਗਦਾ ਸੀ?
ਮੇਰਾ ਗਵਾਂਢ ਹੈ ਜੀ, ਮੇਰੇ ਘਰ ਘਰ ਨਾਲ ਘਰ ਘਰ ਦੇ ਨਾਲ ਕੰਧ ਵਾ ਜੀ। ਹਾਂਜੀ।
ਕੀ ਇਹ ਘਟਨਾ ਹੋਈ ਪਰਿਵਾਰ ਦੀ?
ਇਹ ਜੀ ਆਪਣੇ ਇਹਨਾਂ ਇਹਨਾਂ ਦੀ ਪਿੰਡ ਕਰਿਆਨੇ ਦੀ ਦੁਕਾਨ ਵਾ, ਇਹਨਾਂ ਮਕਈ ਕੋ ਖਰੀਦ ਕੇ ਰੱਖੀ ਸੀ, ਉਹਨੂੰ ਦਵਾਈ ਦਵਾਈ ਲੱਗੀ ਸੀ ਤੇ ਉੱਥੇ ਅ, ਰਾਤ ਇਹ ਪਿੰਡ ਸੁੱਤੇ- ਉੱਥੇ ਸੌ- ਸੁੱਤੇ ਤੇ ਉਹ ਏਸੀ ਲੱਗਾ, ਏਸੀ ਨੇ ਜੋ ਹਵਾ ਖਿੱਚੀ ਆ, ਉਹ ਦਵਾਈ ਦੀ ਸਮੈਲ ਜਿਹੜੀ ਆ ਵੀ ਉਹ ਅੰਦਰ ਜਾ ਕੇ ਤੇ ਉਹ ਨਾਲ ਇਹ ਘਟਨਾ ਹੋਈ।
ਬਲਕਿ ਗੈਸ ਚੜੀ ਹੈ।
ਗੈਸ ਗੈਸ ਬਣ ਗਈ ਆ।
ਕਿੰਨੇ ਜਣੇ ਦੀ ਆ ਜਿਹੜੀ ਡੈਥ?
ਜਾਂ ਇਹ ਦੋ ਦੋ ਜਣੇ ਆਪਣੇ, ਇੱਕ ਛੋਟਾ ਬੱਚਾ ਵਾ ਆਪਣੇ ਸਾਲਕ ਦਾ ਲੜਕਾ, ਇੱਕ ਲੜਕੀ ਆ ਤਿੰਨ ਚਾਰ ਸਾਲ ਦੀ। ਹਾਂਜੀ, ਤੇ ਦਾ- ਇਹਦਾ ਮਾਂ ਪਿਓ ਜਿਹੜਾ ਉਹ ਉਹਨਾਂ ਨੂੰ ਵੀ ਥੋੜ੍ਹੀ ਸ਼ਿਕਾਇਤ ਹੋਈ, ਉਹ ਹੁਣ ਠੀਕ ਆ। ਵ- ਵੱਡੀ ਲ- ਲੜਕੀ ਆ ਇੱਕ ਅੱਠ ਨੌਂ ਸਾਲ ਦੀ, ਉਹ ਵੀ ਠੀਕ ਵਾ।
ਤੇ ਬਾਕੀ ਪਰਿਵਾਰ ਦੇ ਮੈਂਬਰ ਦਾਖਲ ਨੇ?
ਹਾਂਜੀ, ਉਹ ਦਾ- ਉੱਥੇ ਦਾਖਲ ਆ।
ਕੀ ਨਾਂ ਵੀਰ ਜੀ ਆਪਣਾ, ਕਿਹੜਾ ਨਗਰ ਹੈ?
ਜਗਜੀਤ ਸਿੰਘ ਹੈ ਜੀ, ਲੌਹੁਕਾ।
ਤੇ ਕੀ ਗੱਲ ਹੋਈ ਹੈ ਜਿਹੜੀ ਘਟਨਾ ਹੋਈ ਹੈ ਬੱਚਿਆਂ ਦੇ ਨਾਲ?
ਇਹ ਰਾਤ ਵਾਪਰੀ ਹੈ ਜੀ ਘਟਨਾ। ਇਹਨਾਂ ਨੇ ਕਰਿਆਨੇ ਦੀ ਦੁਕਾਨ ਆ ਤੇ ਮਕਈ ਲੈ ਕੇ ਰੱਖੀ ਸੀ। ਮਕਈ ਦਵਾਈ ਦੂਈ ਲੱਗੀ ਹੁੰਦੀ ਤੁਹਾਨੂੰ ਪਤਾ, ਉਹਦਾ ਕਰਕੇ ਏਸੀ ਨੇ ਜਦੋਂ ਹਵਾ ਅੰਦਰ ਖਿੱਚੀ ਆ ਤੇ ਬੱਚਿਆਂ ਨੂੰ ਚੜ ਗਈ, ਹਸਪੀਟਲ ਲੈ ਕੇ ਗਏ ਆ, ਉੱਥੇ ਜਾ ਕੇ ਡੈਥ ਹੋ ਗਈ ਹੈ।
ਕਿੰਨੇ ਬੱਚੇ ਦੀ ਡੈਥ ਹੋਈ?
ਦੋ ਦੀ ਹੋਈ ਹੈ ਜੀ।
ਕਿੰਨੀ ਕੁ ਉਮਰ ਹੈ ਤੇ ਕੌਣ ਕਿਹੜੇ ਕਿਹੜੇ ਬੱਚੇ?
ਲੜਕੀ ਦੀ ਤਿੰਨ ਸਾਲ ਆ ਤੇ ਜਿਹੜਾ ਅਹ, ਲੜਕਾ ਉਹਦੀ ਇੱਕ ਸਾਲ ਆ।
ਤੇ ਹੋਰ ਵੀ ਸੁਣਿਆ ਪਰਿਵਾਰ ਦੇ ਜੀ ਜਿਹੜੇ ਜਿਨ੍ਹਾਂ ਨੂੰ ਦਵਾਈ ਚੜੀ?
ਤਿੰਨਾਂ ਜਣਿਆਂ ਸਾਰੇ ਪਰਿਵਾਰ ਨੂੰ ਹੀ ਚੜੀ ਆ ਜੀ, ਉਹ ਐਡਮਿਟ ਆ ਜੀ।
ਤੇ ਜਿਹੜਾ ਬੱਚੀ ਦੇ ਮਾਂ ਮਾਂ ਪਿਓ ਬੱਚਿਆਂ ਦੇ ਉਹ ਮਤਲਬ ਕਿੱਦਾਂ?
ਉਹ ਠੀਕ ਹੈ ਅੱਗੇ ਨੂੰ ਵੈਸੇ, ਤੇ ਥੋੜੇ ਜਿਹੇ ਹੈਗੇ ਆ, ਮਤਲਬ ਹਸਪੀਟਲ ਆ ਐਡਮਿਟ ਆ।
ਕਿਹੜੇ ਹਸਪਤਾਲ?
Life care Amritsar.
ਬਾਕੀ ਇਹ ਤਿੰਨ ਜਣੇ ਜਿਹੜੇ ਆ ਕੌਣ ਨੇ ਪਰਿਵਾਰ ਦੇ? ਦੋ ਤੇ ਬੱਚਿਆਂ ਦੇ ਮਾਂ ਪਿਓ, ਹੋਰ ਕੌਣ ਹੈ?
ਇੱਕ ਇਹਨਾਂ ਦੀ ਬੇਟੀ ਆ, ਵੱਡੀ ਆ ਜੀ ਉਹ, ਤੇ ਦੋ ਮਾਂ ਪਿਓ। ਹਾਂਜੀ।
ਤੇ ਮਤਲਬ ਕਿ ਇਹ ਅਹ, ਮਕਈ ਜ਼ਿਆਦਾ ਮਾਤਰਾ ਚ ਸੀਗੀ ਤਾਂ ਕਰਕੇ ਜਿਹੜੀ ਕਿ
ਨਹੀਂ, ਇੰਨੀ ਮਾਤਰਾ 'ਚ ਨਹੀਂ ਸੀ, ਜਿਵੇਂ ਦਸ ਵੀਹ ਤੋੜੇ ਸੀ ਕੋਈ। ਇਹਨਾਂ ਨੇ ਆਪਦੇ ਕਰਿਆਨੇ ਦੀ ਦੁਕਾਨ ਆ, ਉਹਦੇ ਲਈ ਲੈ ਕੇ ਰੱਖੀ, ਉਹਨੂੰ ਦਵਾਈ ਦਵਾਈ ਲੱਗੀ ਸੀ ਤੇ ਉਹ ਕਮਰੇ ਦੇ ਨਾਲ ਹੀ ਜਿਹੜਾ ਗੋਦਾਮ, ਉਹ 'ਚੋਂ ਏਸੀ ਲੱਗਾ ਸੀ ਕਮਰੇ ਨੂੰ। ਉਹ ਜਦੋਂ ਹਵਾ ਅੰਦਰ ਨੂੰ ਖਿੱਚੀ ਉਹਨੇ ਤੇ ਉਹ ਉਹਦੇ ਨਾਲ ਸਫੋਕੇਸ਼ਨ ਹੋਈ ਆ ਤੇ ਥੋੜੀ ਪ੍ਰੋਬਲਮ ਆਈ ਆ, ਤੇ ਇੱਥੋਂ ਜਾਂਦੇ ਆ ਠੀਕ ਹੀ ਬੱਚੇ, ਉੱਥੇ ਜਾਂਦੇ ਆ ਡੈਥ ਹੋ ਗਈ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਦੋ ਗਿਆਰਾਂ ਦੇ ਦੋ ਦੇ ਵਿੱਚ ਵਿੱਚ ਆ ਸਾਰਾ। ਹਾਂਜੀ, ਲੈ ਕੇ ਪਹੁੰਚਣ ਤੱਕ।
ਬੀਤੀ ਰਾਤ ਨੂੰ।
ਹਾਂਜੀ, ਬੀਤੀ ਰਾਤ ਜੀ।
ਹੁਣ ਪਰਿਵਾਰ ਕੋਈ ਸਰਕਾਰ ਕੋਲ ਜਾਂ ਪ੍ਰਸ਼ਾਸਨ ਕੋਲ ਕੋਈ ਮੰਗ ਕਰਦਾ?
ਨਹੀਂ, ਕਾਰਵਾਈ ਤੇ ਕੋਈ ਨਹੀਂ ਹੈ ਜੀ ਹਜੇ।
ਕੋਈ ਸਰਕਾਰੀ ਸਹਾਇਤਾ ਦੀ?
ਸਰਕਾਰੀ ਸਹਾਇਤਾ ਜਿੰਨੀ ਵੀ ਹੋ ਜੇ, ਚਲੋ ਗਰੀਬ ਪਰਿਵਾਰ ਆ, ਉਹ ਤੇ ਹੈਗਾ ਹੀ ਆ ਜੀ।
ਕੋਈ ਇਲਾਜ ਵਾਸਤੇ ਕੁਛ?
ਹਾਂਜੀ ਹਾਂਜੀ, ਮਿਲ ਜੇ ਤੇ ਠੀਕ ਹੈ ਜੀ। ਡੀਸੀ ਸਾਹਿਬ ਨੂੰ ਬੇਨਤੀ ਕਰਦੇ ਆ ਜੀ। ਹਾਂਜੀ।